ਸਤਿ ਸ਼੍ਰੀ ਅਕਾਲ ਜੀ, SadeAala Radio ਤੇ ਸਾਰਿਆਂ ਦਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ ਹਰ ਰੋਜ਼ ਦੀ ਤਰ੍ਹਾਂ।
ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ ਤੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਟਹਿਣਾ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਲੋਕ ਸਭਾ ਦੀ। ਆਪਰੇਸ਼ਨ ਸਿੰਦੂਰ ਤੇ ਕਹਿੰਦੇ ਕਿ ਲਗਾਤਾਰਤਾ ਦੇ ਵਿੱਚ ਜ਼ਬਰਦਸਤ ਬਹਿਸ ਹੋ ਰਹੀ ਹੈ ਲੋਕ ਸਭਾ ਦੇ ਵਿੱਚ।
ਹਾਂ ਬਿਲਕੁਲ ਜੀ, ਬਿਲਕੁਲ। ਗੱਲ ਇਹ ਜੀ ਕਿ ਜਿਹੜਾ ਆਪਰੇਸ਼ਨ ਸਿੰਦੂਰ ਆ, ਇਸ ਮਾਮਲੇ ਦੇ ਉੱਤੇ ਆਪਾਂ ਜਾਣਦੇ ਜੀ ਕਿ ਹਰ ਰੋਜ਼ ਹੀ ਲੋਕ ਸਭਾ ਦੇ ਵਿੱਚ, ਰਾਜ ਸਭਾ ਦੇ ਵਿੱਚ ਤੇ ਵਿਵਾਦ ਪੈਦਾ ਹੁੰਦਾ, ਰੌਲਾ ਪੈਦਾ ਹੁੰਦਾ ਤੇ ਉਸ ਤੋਂ ਬਾਅਦ ਕਈ ਵਾਰੀ ਸੈਸ਼ਨ ਦੀ ਕਾਰਵਾਈ ਰੁਕਦੀ ਆ, ਕਈ ਵਾਰੀ ਕੁਛ ਹੋ ਜਾਂਦਾ, ਕਈ ਵਾਰੀ ਕੁਛ ਹੋ ਜਾਂਦਾ। ਪਰ ਕੁੱਲ ਮਿਲਾ ਕੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਇਸ ਵੇਲੇ ਜਿਹੜਾ ਸੈਸ਼ਨ ਆ ਉਹ ਦੋਨਾਂ ਸਭਾਵਾਂ ਦੇ ਵਿੱਚ, ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਇਸੇ ਗੱਲ ਤੇ ਲੇਖੇ ਲੱਗਾ ਕਿ ਭਾਈ ਕੌਣ ਆਪਰੇਸ਼ਨ ਸਿੰਦੂਰ ਦੇ ਵਿੱਚ ਸੱਚ ਕੱਢ ਕੇ ਨਵਾਂ ਸਾਹਮਣੇ ਲੈ ਕੇ ਆਉਂਦਾ। ਲੰਘੇ ਕੱਲ Bharat ਦੇ ਪ੍ਰਧਾਨ ਮੰਤਰੀ ਦੇ ਵੱਲੋਂ, ਬਾਕੀ ਹੋਰ ਨੇਤਾਵਾਂ ਦੇ ਵੱਲੋਂ ਇਸ ਮੁੱਦੇ ਦੇ ਉੱਤੇ ਵਿਰੋਧੀਆਂ ਨੂੰ ਉੱਤਰ ਦਿੱਤੇ ਗਏ ਆ। ਵਿਰੋਧੀਆਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਤੁਹਾਡੇ ਇਸ ਉੱਤਰਾਂ ਤੋਂ ਸੰਤੁਸ਼ਟ ਨਹੀਂ ਆ। ਰਾਹੁਲ ਗਾਂਧੀ ਨੇ, ਪ੍ਰਿਯੰਕਾ ਗਾਂਧੀ ਨੇ, ਮੱਲਿਕਾਰਜੁਨ ਖੜਗੇ ਨੇ ਤੇ ਕਈ ਹੋਰਨਾਂ ਨੇ ਇਹ ਗੱਲ ਕਹੀ ਆ ਕਿ ਜਿਹੜੇ ਉਹ ਅੱਤਵਾਦੀ ਸੀ ਉਹ ਆਏ ਕਿਹੜੇ ਪਾਸਿਓਂ, ਜਿਹੜੇ ਉਹ ਅੱਤਵਾਦੀ ਸੀ ਉਹ ਗਏ ਕਿਹੜੇ ਪਾਸੇ, ਉਹ ਸਾਡਾ ਨੁਕਸਾਨ ਕਿਵੇਂ ਕਰਕੇ ਭੱਜ ਗਏ, ਇਹਦੇ ਪਿੱਛੇ ਵਜ੍ਹਾ ਕੀ ਆ। ਉਹ ਕਹਿੰਦੇ ਜੀ ਸਾਨੂੰ ਕੱਲੀ ਕੱਲੀ ਗੱਲ ਦਾ ਵਿਸਥਾਰ ਦੇ ਵਿੱਚ ਉੱਤਰ ਦਿਓ। Bharat ਦੇ ਪ੍ਰਧਾਨ ਮੰਤਰੀ ਨੇ ਉੱਥੇ ਖੜੇ ਹੋ ਕੇ ਇਹ ਗੱਲ ਕਹੀ ਆ, ਉਹ ਕਹਿੰਦੇ ਜੀ ਸਾਨੂੰ ਆਪਣੀ ਫੌਜ ਦਾ ਮਨੋਬਲ ਤੋੜਨ ਵਾਲੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਉਹ ਕਹਿੰਦੇ ਪਾਕਿਸਤਾਨ ਨੇ ਬਹੁਤ ਕੁਫਰ ਫੈਲਾਇਆ ਸੀ, ਅਸੀਂ ਉਹਨਾਂ ਦੇ ਕੁਫਰ ਤੋੜੇ, ਅਸੀਂ ਉਹਨਾਂ ਦੇ ਕੁਫਰਾਂ ਦਾ ਉੱਤਰ ਦਿੱਤਾ। ਉਹ ਕਹਿੰਦੇ ਵੀ ਜਦੋਂ ਉਹਨਾਂ ਨੇ ਅਤੀ ਕਰਾਤੀ ਤੇ ਅਸੀਂ ਉਸ ਤੋਂ ਬਾਅਦ ਕੀ ਕੀਤਾ ਜੀ, ਮੈਂ ਕਹਿੰਦੇ ਜੀ ਆਪ ਫਿਰ ਆਦਮਪੁਰ ਵਾਲੇ ਏਅਰ ਬੇਸ ਦੇ ਉੱਤੇ ਗਿਆ। ਮੈਂ ਦੱਸਣਾ ਚਾਹੁੰਦਾ ਸੀ ਵੀ ਸਭ ਕੁਝ ਇੱਥੇ ਠੀਕ ਹੈ, ਸਾਡੇ ਕਿਵੇਂ ਫਾਈਟਰ ਪਲੇਨ ਆ, ਸਾਡੀ ਕੀ ਸਥਿਤੀ ਹੈਗੀ ਆ। ਉਹ ਕਹਿੰਦੇ ਵੀ ਦੇਖੋ ਜੇ ਆਪਾਂ ਅਤੀਤ ਦੇ ਵੱਲ ਝਾਤ ਮਾਰੀਏ ਤਾਂ ਉੱਨੀ ਸੌ ਇਕਹੱਤਰ ਦੀ ਜੰਗ ਦੇ ਵੇਲੇ ਪਾਕਿਸਤਾਨ ਦਾ ਤਰਾਨਵੇਂ ਹਜ਼ਾਰ ਜਿਹੜਾ ਫੌਜੀ ਆ ਜਾਂ ਤਰਾਨਵੇਂ ਹਜ਼ਾਰ ਲੋਕ ਆ ਜਿਹੜੇ ਉੱਥੇ ਬੰਦੀ ਬਣਾ ਲਏ ਸੀਗੇ ਆਪਾਂ। ਉਹ ਕਹਿੰਦੇ ਵੀ ਉਦੋਂ ਦੀ ਸਰਕਾਰ ਨੂੰ ਚਾਹੀਦਾ ਸੀ ਵੀ ਪੀ ਓ ਕੇ ਦੇ ਬਾਰੇ ਮਸਲਾ ਹੱਲ ਕਰ ਲੈਂਦੀ ਉਦੋਂ। ਉਦੋਂ ਜੇ ਆਪਾਂ ਚਾਹੁੰਦੇ ਮਸਲਾ ਹੱਲ ਹੋ ਜਾਂਦਾ, ਪਰ ਇਹਨਾਂ ਨੇ ਤਾਂ ਕਰਤਾਰਪੁਰ ਸਾਹਿਬ ਵੀ ਨਹੀਂ ਲਿਆ। ਉਦੋਂ ਸਭ ਕੁਝ ਲਿਆ ਜਾ ਸਕਦਾ ਸੀ ਕਿਉਂਕਿ ਬਾਜ਼ੀ ਸਾਡੇ ਹੱਕ ਦੇ ਵਿੱਚ ਸੀ, ਪਰ ਉਹ ਕਹਿੰਦੇ ਵੀ ਉਦੋਂ ਕਰਤਾਰਪੁਰ ਦੇ ਬਾਰੇ ਵੀ ਨਹੀਂ ਖਿਆਲ ਕੀਤਾ ਤੇ ਹੁਣ ਗੱਲਾਂ ਵਿਰੋਧੀ ਕੈਸੀਆਂ ਕਰਦੇ ਆ। ਉਹ ਕਹਿੰਦੇ ਮੈਂ ਜਦੋਂ ਵੀ ਨਹਿਰੂ ਜੀ ਦੇ ਬਾਰੇ ਗੱਲ ਕਰਦਾ ਤਾਂ ਮੇਰੇ ਮਨ ਦੇ ਵਿੱਚ ਇਹ ਗੱਲ ਆਉਂਦੀ ਜੀ ਕਿ ਫਲਾਣੇ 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 ਮੁੱਦੇ ਜਿਹੜੇ ਉਹ ਹੱਲ ਹੋ ਸਕਦੇ ਸੀਗੇ, ਪਰ ਇਹਨਾਂ ਨੇ ਉਸ ਵੇਲੇ ਹੱਲ ਕੀਤੇ ਨਹੀਂ ਗੇ। ਉਸ ਤੋਂ ਬਾਅਦ ਰੌਲਾ ਗੋਲਾ ਪੈ ਗਿਆ। ਪਰ ਹੁਣ ਪ੍ਰਧਾਨ ਮੰਤਰੀ ਨੇ ਇਹ ਗੱਲ ਕਹੀ ਹੈ ਕਿ ਦੇਖੋ ਸਾਡੀਆਂ ਧੀਆਂ ਭੈਣਾਂ ਦੇ ਉਹਨਾਂ ਨੇ ਸੁਹਾਗ ਉਜਾੜੇ ਸੰਧੂਰ ਪੂੰਝ ਤੇ, ਤੇ ਸਾਡੀ ਫੌਜ ਨੇ ਉਹਨਾਂ ਸੰਧੂਰਾਂ ਦਾ ਉੱਤਰ ਦਿੱਤਾ ਤੇ ਉਹਦਾ ਬਦਲਾ ਲਿਆ ਆਪਰੇਸ਼ਨ ਸਿੰਦੂਰ ਦੇ ਰਾਹੀਂ। ਉਹ ਕਹਿੰਦੇ ਵੀ ਭਾਈ ਪਾਕਿਸਤਾਨ ਦੇ ਘਰ ਦੇ ਵਿੱਚ ਵੜ ਕੇ ਅਸੀਂ ਅੱਤਵਾਦ ਦੇ ਟਿਕਾਣੇ ਤਬਾਹ ਕੀਤੇ ਆ, ਉਹਨਾਂ ਦੇ ਏਅਰ ਬੇਸ, ਉਹਨਾਂ ਦੇ ਏਅਰਪੋਰਟ, ਉਹਨਾਂ ਦੀਆਂ ਜਿਹੜੀਆਂ ਅੱਤਵਾਦੀ ਥਾਵਾਂ, ਉਹਨਾਂ ਦਾ ਜਿੰਨਾ ਨੁਕਸਾਨ ਅਸੀਂ ਕਰ ਸਕੇ ਹਾਂ ਉਹ ਅੱਜ ਤੱਕ ਕਦੇ ਹੋਇਆ ਨਹੀਂ ਸੀਗਾ। ਸੋ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਦੇਖੋ ਅਸੀਂ ਚਾਹੁੰਦੇ ਹਾਂ ਵੀ ਦੇਸ਼ ਦੇ ਵਿੱਚ ਬਿਲਕੁਲ ਅਮਨ ਸ਼ਾਂਤੀ ਬਰਕਰਾਰ ਰਵੇ। ਜਿਹੜੇ ਲੋਕ ਦੇਸ਼ ਦੇ ਬਾਰੇ ਮਾੜੀ ਸੋਚ ਰੱਖਣਗੇ, ਜਿਨ੍ਹਾਂ ਨੇ ਅਤੀਤ ਦੇ ਵਿੱਚ ਵੀ ਤੇ ਵਰਤਮਾਨ ਦੇ ਵਿੱਚ ਵੀ ਗਲਤ ਗੱਲ ਸੋਚੀ ਆ, ਉਹਨਾਂ ਦਾ ਅਸੀਂ ਕਿਹੋ ਜਿਹਾ ਹਾਲ ਕਰਾਂਗੇ। ਉਹ ਕਹਿੰਦੇ ਜੀ ਕੁੱਲ ਦੁਨੀਆ ਨੇ ਹੁਣ ਤੱਕ ਆਪਰੇਸ਼ਨ ਸਿੰਦੂਰ ਦੇ ਰਾਹੀਂ ਵੇਖ ਲਿਆ। ਚਲੋ ਬਾਕੀ ਤਾਂ ਗੱਲਾਂ ਆਪਾਂ ਮੰਨ ਗਏ ਵੀ ਭਾਈ Bharat ਦੇ ਪ੍ਰਧਾਨ ਮੰਤਰੀ ਸਾਹਿਬ ਨੇ ਆਹ ਗੱਲਾਂ ਇਸ ਇਸ ਕਾਰਨ ਕਹੀਆਂ, ਪਰ ਇਹਦੇ ਵਿੱਚ ਇੱਕ ਗੱਲ ਹੋਰ ਦਰਜ ਕਰਨੀ ਬਣਦੀ ਹੈ ਵੀ ਉਹ ਕਹਿੰਦੇ ਜੀ ਦੇਖੋ ਜੇ ਉਦੋਂ ਕਾਂਗਰਸ ਦੇ ਵੱਲੋਂ ਤੇ ਹਿੰਮਤ ਕੀਤੀ ਹੁੰਦੀ ਤਾਂ ਕਰਤਾਰਪੁਰ ਸਾਹਿਬ ਆ ਜਿਹੜਾ ਉਹ ਤਾਂ ਚਲੋ ਆਪਾਂ ਘੱਟੋ ਘੱਟ ਹਾਸਲ ਕਰ ਸਕਦੇ ਸੀਗੇ। ਚਲੋ ਉਹਨਾਂ ਨੇ ਤਾਂ ਜਿਹੜੀਆਂ ਗਲਤੀਆਂ ਕੀਤੀਆਂ ਜੀ ਉਹ ਕੀਤੀਆਂ ਹੀ ਆ। ਹੁਣ ਬੇਨਤੀ ਇਹ ਜੀ ਕਿ ਸਾਰਾ ਕੁਝ ਜਦੋਂ ਖੁੱਲ੍ਹ ਗਿਆ, ਏਅਰਪੋਰਟ, ਸਕੂਲ, ਕਾਲਜ ਤੇ ਹਰ ਚੀਜ਼ ਖੁੱਲ੍ਹ ਗਈ ਆ, ਤੇ ਭਾਈ ਹੁਣ ਤਾਂ ਚਲੋ ਕ੍ਰਿਕਟ ਦਾ ਮੁਕਾਬਲਾ ਵੀ ਹੋਣ ਲੱਗਾ ਦੋਵਾਂ ਦੇਸ਼ਾਂ ਦੇ ਵਿੱਚ, ਭਾਵੇਂ ਦੁਬਈ ਦੇ ਵਿੱਚ ਹੀ ਹੋਣਾ, ਤੇ ਫਿਰ ਕਰਤਾਰਪੁਰ ਸਾਹਿਬ ਦਾ ਤੁਸੀਂ ਲਾਂਘਾ ਹੀ ਖੋਲ੍ਹ ਦਿਓ। ਇਹਨਾਂ ਨੇ ਹਾਲੇ ਤੱਕ ਕਰਤਾਰਪੁਰ ਸਾਹਿਬ ਦਾ ਲਾਂਘਾ ਨਹੀਂ ਖੋਲ੍ਹਿਆ, ਉਸ ਤੋਂ ਬਾਅਦ ਉਹ ਹਾਲੇ ਦੀ ਹਾਲ ਦੀ ਘੜੀ ਉਵੇਂ ਦੀ ਉਵੇਂ ਬੰਦ ਹੈ ਜੀ।
ਜੀ ਬਿਲਕੁਲ, ਸਵਾਲ ਤਾਂ ਇਹੀ ਹੈ ਕਿ ਜਿਹੜੀਆਂ ਗਲਤੀਆਂ ਉਹਨਾਂ ਨੇ ਕੀਤੀਆਂ ਉਹ ਹੋ ਗਈਆਂ, ਬਿਲਕੁਲ ਤੁਸੀਂ ਸਹੀ ਕਿਹਾ, ਪਰ ਹੁਣ ਜੋ ਤੁਸੀਂ ਕਰ ਸਕਦੇ ਹੋ ਸੱਤਾ ਦੇ ਵਿੱਚ ਤੁਸੀਂ ਹੋ, ਤਾਂ ਇਹਨਾਂ ਨੂੰ ਕਰਨਾ ਚਾਹੀਦਾ। ਨਾਲੇ ਵੱਡੀ ਗੱਲ ਇਹ ਹੈ ਟਹਿਣਾ ਸਾਹਿਬ ਕਿ ਸਾਰੀਆਂ ਗੱਲਾਂ ਦਾ ਪਤਾ ਹੈ Punjab ਦੀ ਸਰਕਾਰ ਨੂੰ ਵੀ ਤੇ Bharat ਦੀ ਸਰਕਾਰ ਨੂੰ ਵੀ, ਪਰ Bharat ਦੀ ਸਰਕਾਰ ਨੂੰ ਅੱਜ ਤੱਕ ਇਹ ਨਹੀਂ ਪਤਾ ਲੱਗਿਆ ਵੀ ਜਿਨ੍ਹਾਂ ਨੇ ਉੱਥੇ ਪਹਿਲਗਾਮ ਦੇ ਵਿੱਚ ਜੋ ਜੋ ਕੁਝ ਕੀਤਾ ਉਹ ਲੋਕ ਕਿੱਧਰੋਂ ਆਏ ਸੀ, ਉਹ ਅੱਤਵਾਦੀ ਉਹ ਕਿੱਧਰ ਨੂੰ ਗਏ, ਉਹ ਕੌਣ ਸੀ, ਉਹਨਾਂ ਦੇ ਬਾਰੇ ਤਾਂ ਪਤਾ ਨਹੀਂ ਲਾ ਸਕੇ।
ਹਾਂ ਬਿਲਕੁਲ ਜੀ, ਤੇ ਇਹੀ ਗੱਲ ਵਿਰੋਧੀ ਹੈ ਜਿਹੜੇ ਉਹ ਸਵਾਲ ਦੇ ਰੂਪ ਦੇ ਵਿੱਚ ਕਰਦੇ ਆ, ਤੇ Bharat ਦੇ ਪ੍ਰਧਾਨ ਮੰਤਰੀ ਸਾਹਿਬ ਇਹ ਗੱਲ ਕਹਿੰਦੇ ਜੀ ਕਿ ਦੇਖੋ ਅਸੀਂ ਘੁਸ ਕੇ ਮਾਰਤਾ ਉਹਨਾਂ ਨੂੰ ਉਹਨਾਂ ਦੇ ਘਰ ਦੇ ਵਿੱਚ। ਸੋ ਇਸ ਗੱਲ ਦਾ ਸੰਤੁਸ਼ਟੀਜਨਕ ਉੱਤਰ ਵਿਰੋਧੀ ਕਹਿੰਦੇ ਵੀ ਸਾਨੂੰ ਹਾਲੇ ਵੀ ਨਹੀਂ ਮਿਲਿਆ ਜੀ।
ਜੀ ਖੈਰ, Punjab ਦੀ ਸਿਆਸਤ ਦੀ ਗੱਲ ਕਰਦੇ ਹਾਂ ਟਹਿਣਾ ਸਾਹਿਬ, Majithia ਹੋਰਾਂ ਦੀ ਗ੍ਰਿਫਤਾਰੀ ਦੀ ਸੁਣਵਾਈ ਕਹਿੰਦੇ ਟਲ ਗਈ ਹੈ।
ਹਾਂ ਬਿਲਕੁਲ ਜੀ, ਕਿਉਂਕਿ ਨਾ ਇਹਨਾਂ ਦੇ ਵਕੀਲਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਵੀ ਸਾਨੂੰ ਛੇ ਹਫ਼ਤੇ ਦਾ ਸਮਾਂ, ਚਾਰ ਹਫ਼ਤੇ ਦਾ ਸਮਾਂ ਦੇ ਦਿਓ, ਅਸੀਂ ਮੁੜ ਕੇ ਦੁਬਾਰਾ ਉਹ ਕਹਿੰਦੇ ਜੀ ਪਾਉਣੀ ਚਾਹੁੰਦੇ ਐਪਲੀਕੇਸ਼ਨ, ਸੋਧ ਕਰਕੇ ਇਹਦੇ ਵਿੱਚ ਐਪਲੀਕੇਸ਼ਨ ਉਹ ਕਹਿੰਦੇ ਜੀ ਅਸੀਂ ਦੁਬਾਰਾ ਪਾਉਣ ਦੇ ਇੱਛੁਕ ਹਾਂ, ਤੇ ਇਸ ਕਰਕੇ ਕਹਿੰਦੇ ਜੀ ਅਸੀਂ ਆਪਦੀ ਐਪਲੀਕੇਸ਼ਨ ਵਾਪਸ ਲੈਣੀ ਚਾਹੁੰਦੇ ਹਾਂ। ਸੋ ਚਾਰ ਹਫ਼ਤੇ ਦਾ ਸਮਾਂ ਮੰਗਿਆ ਤੇ ਚਾਰ ਹਫ਼ਤੇ ਦਾ ਸਮਾਂ ਬਣੂਗਾ ਜੀ ਆਉਂਦੇ ਸਮੇਂ ਦੇ ਵਿੱਚ ਤਕਰੀਬਨ ਤਕਰੀਬਨ ਛੱਬੀ ਅਗਸਤ ਨੂੰ, ਤੇ ਛੱਬੀ ਅਗਸਤ ਨੂੰ ਇਸ ਮਸਲੇ ਦੀ ਮੁੜ ਕੇ ਸੁਣਵਾਈ ਹੋਊਗੀ। ਕਹਿਣ ਦਾ ਭਾਵ ਇਹ ਆ, ਹੁਣ ਛੱਬੀ ਅਗਸਤ ਨੂੰ ਕਿਵੇਂ ਸੁਣਵਾਈ ਹੁੰਦੀ ਹੈ, ਉਹਦੇ ਵਿੱਚ ਕੀ ਸਰਕਾਰ ਕਰਦੀ ਆ, ਕੀ ਇਹਦੇ ਵਿੱਚ ਉੱਤਰ ਮੰਗਿਆ ਜਾਂਦਾ, ਕੀ ਨਹੀਂ ਬਣਦਾ ਤੇ ਕੀ ਬਣ ਜਾਂਦਾ, ਇਹ ਵਕਤ ਦੱਸੂਗਾ। ਪਰ ਵਿਕਰਮ Majithia ਦੇ ਮਾਮਲੇ ਦੇ ਉੱਤੇ ਧਿਆਨ ਸਭ ਦਾ ਟਿਕਿਆ ਰਹਿਣਾ ਤੇ ਟਿਕਿਆ ਹੋਇਆ ਵੀ ਭਾਈ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆਉਂਦਾ ਕਿਹੜਾ ਕਿਹੜਾ।
ਸੋ ਇਹ ਬੜੀ ਧਿਆਨ ਖਿੱਚਣ ਵਾਲੀ ਗੱਲ ਬਣੀ ਪਈ ਆ ਵੀ ਮਜੀਠੀਏ ਦੇ ਬਾਰੇ ਲੱਗਦਾ ਇਹ ਸੀਗਾ ਵੀ ਭਾਈ ਇਹਨੇ ਹਫ਼ਤੇ ਖੰਡ ਦੇ ਵਿੱਚ ਬਾਹਰ ਆ ਜਾਣਾ, ਪਰ ਹਾਲੇ ਤੱਕ ਤਾਂ ਕੋਈ ਬਾਈ ਤਾਂ ਹੀ ਹੈ ਨਹੀਂ ਜੀ ਵੀ ਭਾਈ ਉਹਨੇ ਬਾਹਰ ਆਉਣਾ। ਉੱਤੋਂ ਐਪਲੀਕੇਸ਼ਨ ਦੀ ਜਦੋਂ ਆਪਾਂ ਸੋਧ ਦੀ ਮੰਗ ਕਰਦੇ ਹਾਂ ਵੀ ਭਾਈ ਮੈਂ ਜਿਹੜੀ ਅਸੀਂ ਐਪਲੀਕੇਸ਼ਨ ਪਹਿਲਾਂ ਪਾਈ ਸੀ ਉਹਦੇ ਵਿੱਚ ਕੁਝ ਕੁ ਸੁਧਾਰ ਕਰਕੇ ਦੁਬਾਰਾ ਉਹਦੇ ਵਿੱਚ ਪਾਉਣੀ ਹੈਗੀ ਆ, ਤੇ ਉਹ ਮਾਮਲਾ ਫਿਰ ਉੱਥੇ ਦਾ ਉੱਥੇ ਖੜਾ ਰਹਿ ਜਾਂਦਾ, ਜਿਵੇਂ ਕਿ ਹੁਣ ਖੜਾ ਹੋਇਆ ਇਸ ਥਾਂ ਦੇ ਉੱਤੇ ਇੱਕ ਥਾਂ ਦੇ ਉੱਤੇ ਟਿਕ ਕੇ। ਸੋ ਦੇਖਦੇ ਹਾਂ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਸੌ ਹੱਥ ਰੱਸਾ ਸਿਰੇ ਤੇ ਗੰਢ ਗੱਲ ਇਹ ਆ ਵੀ ਮਜੀਠੀਏ ਦੇ ਵਕੀਲਾਂ ਨੇ ਖੁਦ ਇਹ ਗੱਲ ਕਹੀ ਸੀ ਪਹਿਲਾਂ ਵੀ ਭਾਈ ਲਾਈਵ ਸਟ੍ਰੀਮਿੰਗ ਹੋਣੀ ਚਾਹੀਦੀ ਹੈ, ਤੇ ਹੁਣ ਪਤਾ ਲੱਗਾ ਜੀ ਕਿ ਉਹਨਾਂ ਨੇ ਚਾਰ ਹਫ਼ਤੇ ਦੇ ਲਈ ਇਹ ਐਪਲੀਕੇਸ਼ਨ ਆ ਜਿਹੜੀ ਸੋਧ ਕੇ ਦੁਬਾਰਾ ਪਾਉਣ ਦੀ ਮੰਗ ਕੀਤੀ ਗਈ ਹੈ, ਕਿਉਂਕਿ ਜਦੋਂ ਪਹਿਲਾਂ ਪਾਈ ਸੀ ਐਪਲੀਕੇਸ਼ਨ ਉਦੋਂ ਹਾਲਾਤ ਉਦੋਂ ਫੈਕਟ ਹੋਰ ਤਰ੍ਹਾਂ ਦੇ ਸੀ, ਫਿਰ ਉਸ ਤੋਂ ਬਾਅਦ ਫੈਕਟ ਹੋਰ ਤਰ੍ਹਾਂ ਦੇ ਬਣ ਜਾਂਦੇ ਆ, ਤੇ ਅਦਾਲਤ ਨੇ ਗੱਲ ਕਹੀ ਹੈ ਵੀ ਭਾਈ ਤੁਹਾਡੀ ਇਹ ਐਪਲੀਕੇਸ਼ਨ ਮਨਜ਼ੂਰ ਕਰਦੇ ਆ। ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ ਛੱਬੀ ਅਗਸਤ ਨੂੰ ਹੋਊਗੀ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਲੈਂਡ ਪੂਲਿੰਗ ਨੀਤੀ ਅਜੇ ਤੱਕ ਵੀ ਹਰ ਰੋਜ਼ ਇਹਨੂੰ ਲੈ ਕੇ ਖਬਰਾਂ ਆ ਰਹੀਆਂ ਨੇ, ਲੋਕ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਨੇ ਜੀ ਇਸ ਲੈਂਡ ਪੂਲਿੰਗ ਨੀਤੀ ਦਾ ਕਰਕੇ।
ਦੇਖੋ, ਜਿਹੜੀ ਚੀਜ਼ ਬਿਨਾਂ ਸਰਦਾ ਹੋਵੇ ਨਾ ਉਹ ਸਰਕਾਰ ਨੂੰ ਸਾਰਨਾ ਚਾਹੀਦਾ। ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਆ ਵੀ ਸਰਕਾਰ ਨੂੰ ਪੰਗੇ ਲੈਣ ਦੀ ਆਦਤ ਆ। ਇਹ ਵੀ ਗੱਲ ਪੱਕੀ ਆ ਵੀ ਸਰਕਾਰ ਨੂੰ ਆਪਦਾ ਇਹ ਕਦਮ ਪਿੱਛੇ ਨੂੰ ਖਿੱਚਣਾ ਪੈਣਾ। ਇਹਦੇ ਨਾਲ Punjab ਦੇ ਵਿੱਚ ਸਰਕਾਰ ਆ ਜਿਹੜੀ ਉਹ ਕੋਈ ਸੌਖੀ ਨਹੀਂ ਰਹਿਣੀ ਗੀ। ਜਦੋਂ ਹੁਣ ਕੋਈ ਚਾਹੁੰਦਾ ਹੀ ਨਹੀਂ ਵੀ ਭਾਈ ਸਾਡੀ ਜ਼ਮੀਨ ਲੈ ਲਓ, ਤੇ ਭਾਈ ਉਸ ਹਿਸਾਬ ਦੇ ਨਾਲ ਤਾਂ ਫਿਰ ਇਹ ਐਵੇਂ ਮੂਰਖਤਾ ਵਾਲੀ ਗੱਲ ਹੀ ਹੈ ਨਾ ਵੀ ਭਾਈ ਆਪਾਂ ਆਪਦੀ ਗੱਲ ਦੇ ਉੱਤੇ ਅੜੇ ਰਹੀਏ। ਹਾਂ, ਇਹ ਵੀ ਪਤਾ ਲੱਗਾ ਕਹਿੰਦੇ ਵੀ ਦਿੱਲੀ ਵਾਲਿਆਂ ਦੇ ਮੂਹਰੇ Punjab ਵਾਲਿਆਂ ਦੀ ਪੇਸ਼ ਨਹੀਂ ਚੱਲਦੀ, ਤੇ ਦਿੱਲੀ ਵਾਲੇ ਜਿਹੜੇ ਉਹ ਚਾਹੁੰਦੇ ਜੀ ਕਿ ਲੈਂਡ ਪੂਲਿੰਗ ਨੀਤੀ ਆਪਾਂ ਵਾਪਸ ਨਹੀਂ ਲੈਣੀ। Punjab ਦੇ ਵਿਧਾਇਕ ਤੇ ਮੁੱਖ ਮੰਤਰੀ ਤਾਂ ਇਹ ਚਾਹੁੰਦੇ ਜੀ ਕਿ ਇਹ ਵਾਪਸ ਲਈ ਜਾਵੇ, ਕਿਉਂਕਿ ਇਹਦੇ ਨਾਲ ਲੋਕਾਂ ਨੇ ਆਪਣੇ ਪੈਰ ਨਹੀਂ ਲੱਗਣ ਦੇਣੇ ਆਉਂਦੇ ਸਮੇਂ ਦੇ ਵਿੱਚ, ਉਹ ਤਾਂ ਇਸ ਗੱਲ ਨੂੰ ਜਾਣਦੇ ਆ, ਪਰ ਦਿੱਲੀ ਵਾਲੇ ਸ਼ਾਇਦ ਇਸ ਗੱਲ ਨੂੰ ਜਾਣਦੇ ਨਹੀਂ ਆ। ਦੂਜੀ ਗੱਲ ਇਹ ਹੈ ਜੀ ਕਿ ਇਸ ਮਸਲੇ ਦੇ ਉੱਤੇ ਵਿਵਾਦ ਸੀ ਵੀ ਹੈ ਵੀ। ਅੱਜ ਜਦੋਂ ਆਪਾਂ ਤੀਹ ਤਰੀਕ ਨੂੰ ਇਹਦਾ ਖਬਰਾਂ ਦੀ ਸਾਂਝ ਪਾ ਰਹੇ ਹਾਂ ਤੇ ਪਤਾ ਲੱਗਾ ਜੀ ਪੂਰੇ Punjab ਦੇ ਵਿੱਚ ਟਰੈਕਟਰ ਮਾਰਚ ਵੀ ਇਸ ਨੀਤੀ ਦੇ ਖਿਲਾਫ ਕੀਤਾ ਜਾਣਾ। ਸੋ ਬੱਚੇ ਬੱਚੇ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਜੀ ਕਿ ਇਸ ਨੀਤੀ ਨੂੰ ਅਪਣਾਉਣ ਦੀ ਲੋੜ ਕੀ ਆ। ਕਹਿੰਦੇ ਜੀ ਅਸੀਂ Punjab ਦੇ ਵਿੱਚ ਸ਼ਹਿਰੀਕਰਨ ਦਾ ਵਿਕਾਸ ਕਰਨਾ। Punjab ਪਿੰਡਾਂ 'ਚ ਵਸਦਾ, ਸ਼ਹਿਰਾਂ ਦੇ ਵਿੱਚ ਨਹੀਂ ਆ। Punjab ਪਿੰਡਾਂ ਦੀ ਧਰਤੀ ਆ, Punjab ਸ਼ਹਿਰਾਂ ਦੀ ਨਹੀਂ ਆ। ਪਿੰਡ ਤਾਂ ਹੌਲੀ ਹੌਲੀ ਆਪ ਹੀ ਸੁੰਗੜ ਰਹੇ ਆ ਤੇ ਸ਼ਹਿਰ ਹੌਲੀ ਹੌਲੀ ਆਪ ਹੀ ਫੈਲ ਰਹੇ ਆ। ਉਹਦੇ ਵਿੱਚ ਸਰਕਾਰੀ ਯੋਗਦਾਨ ਦੀ ਲੋੜ ਕੀ ਹੈ? ਗੱਲ ਤਾਂ ਇਹ ਆ। ਹੁਣ ਸਰਕਾਰ ਦੇ ਕੋਲ ਇੱਕ ਬਹਾਨਾ, ਉਹ ਕਹਿੰਦੇ ਜੀ ਕਿ ਇੱਥੇ ਨਜਾਇਜ਼ ਕਲੋਨੀਆਂ ਕੱਟਦੇ ਲੋਕ, ਇਹ ਹੁਣ ਨਜਾਇਜ਼ ਕਲੋਨੀਆਂ ਨਹੀਂ ਕੱਟਿਆ ਕਰਨਗੇ ਜੇਕਰ ਅਸੀਂ ਇੱਥੇ ਆਪ ਬਣਾਉਂਦੇ ਹੈਗੇ ਜੀ, ਅਰਬਨ ਸਟੇਟ ਬਣਾਉਂਦੇ ਆ। ਪਰ ਗੱਲ ਇਹ ਜੀ ਕਿ ਜਿਹੜੀਆਂ ਨਜਾਇਜ਼ ਕਲੋਨੀਆਂ ਤੁਸੀਂ ਉਹਨਾਂ ਨੂੰ ਨਿਯਮਿਤ ਕਰਨ ਬਾਰੇ ਸੋਚ ਲਓ, ਰੈਗੂਲਰ ਕਰੋ, ਜੁਰਮਾਨੇ ਲਾਓ ਜਿਨ੍ਹਾਂ ਨੇ ਉਹ ਕਲੋਨੀਆਂ ਕੱਟੀਆਂ ਸੀ। ਪਰ ਗੱਲ ਇਹ ਵੀ ਸਰਕਾਰ ਉਧਰਲੇ ਪਾਸੇ ਨੂੰ ਨਹੀਂ ਤੁਰਦੀ, ਸਰਕਾਰ ਤੁਰਦੀ ਪੁੱਠੇ ਪਾਸੇ ਨੂੰ। ਸੋ Punjab ਦੇ ਵਿੱਚ ਇਸ ਨੀਤੀ ਦਾ ਬਹੁਤ ਵੱਡੇ ਪੱਧਰ ਤੇ ਵਿਰੋਧ ਆ ਤੇ ਬਹੁਤ ਵੱਡੇ ਪੱਧਰ ਤੇ ਵਿਰੋਧ ਹੋਣਾ ਹੀ ਸੀ ਤੇ ਹਾਲੇ ਹੋਰ ਬਹੁਤ ਵੱਡੇ ਪੱਧਰ ਤੇ ਵਿਰੋਧ ਹੋਊਗਾ। ਸਰਕਾਰ ਨੂੰ ਤੁਸੀਂ ਦੇਖੋ ਜੀ ਲੈਣੇ ਤੇ ਦੇਣੇ ਪੈ ਜਾਣੇ ਆ ਆਉਂਦੇ ਸਮੇਂ ਦੇ ਵਿੱਚ। ਜੇ ਇਹਨਾਂ ਨੇ ਨਾ ਇਸ ਯੋਜਨਾ ਨੂੰ ਰੱਦ ਕੀਤਾ ਤੇ Punjab ਦੇ ਆਮ ਆਦਮੀ ਪਾਰਟੀ ਦੇ ਨੇਤਾ ਜਿਹੜੇ ਪਿੰਡਾਂ 'ਚ ਨਹੀਂ ਵੜ ਸਕਣਗੇ। ਜਿਹੜੀ ਬੀਜੇਪੀ ਲੰਘੇ ਕੱਲ੍ਹ ਇਹ ਗੱਲ ਕਹਿੰਦੀ ਹੁੰਦੀ ਸੀ ਵੀ ਭਾਈ ਅਸੀਂ ਤਾਂ ਕਿਸਾਨ ਪੱਖੀ ਹਾਂ, ਤੇ ਕਿਸਾਨਾਂ ਨੇ ਉਹਦੇ ਖਿਲਾਫ ਪਿੰਡਾਂ ਦੇ ਵਿੱਚ ਬੋਰਡ ਲਾ ਲਏ ਸੀ। ਇਹ ਗੱਲ ਕਹੀ ਸੀ ਵੀ ਭਾਈ ਜਿੰਨੀ ਦੇਰ ਤੱਕ ਤੇ ਤਿੰਨ ਖੇਤੀ ਕਾਨੂੰਨ ਵਾਪਸ ਨਹੀਂ ਆਉਂਦੇ ਤੇ ਬੀਜੇਪੀ ਦਾ ਕੋਈ ਨੇਤਾ ਸਾਡੇ ਪਿੰਡ 'ਚ ਨਾ ਵੜੇ। ਅੱਜ ਉਹੀ ਬੋਰਡ ਆ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਲੱਗ ਗਏ ਆ। ਲੋਕਾਂ ਨੇ ਇਹ ਬੋਰਡ ਆਪਣੇ ਪਿੰਡਾਂ ਦੇ ਵਿੱਚ ਲਾ ਲਏ ਮਤੇ ਪਾਸ ਕਰ ਕਰਕੇ ਕਿ ਜੇਕਰ ਲੈਂਡ ਪੂਲਿੰਗ ਨੀਤੀ ਵਾਪਸ ਨਹੀਂ ਲਈ ਜਾਂਦੀ ਤਾਂ ਆਮ ਆਦਮੀ ਪਾਰਟੀ ਦਾ ਕੋਈ ਨੇਤਾ ਸਾਡੇ ਪਿੰਡ ਦੇ ਵਿੱਚ ਭੁੱਲ ਕੇ ਵੀ ਨਾ ਵੜੇ ਤੇ ਇਹ ਨਾ ਸੋਚ ਲਵੇ ਜੀ ਕਿ ਅਸੀਂ ਆਪਦਾ ਪ੍ਰਚਾਰ ਇਸ ਥਾਂ ਦੇ ਉੱਤੇ ਕਰਕੇ ਆਉਂਦੇ ਹਾਂ। ਸੋ ਆਮ ਆਦਮੀ ਪਾਰਟੀ ਜਿਹੜੀ ਕਿ ਖੁਦ ਨੂੰ ਚੰਗਾ ਅਖਵਾਉਂਦੀ ਹੁੰਦੀ ਸੀ, ਉਹਨੇ ਆਪਦੀ ਮਿੱਟੀ ਪਟਾ ਲਈ ਆ। ਬੀਜੇਪੀ ਜਿਹੜੀ ਪਹਿਲਾਂ ਅਵਰੋਧ ਖੱਟਦੀ ਹੁੰਦੀ ਸੀ, ਉਹ ਕਿਸਾਨ ਦੇ ਪੱਖ ਦੇ ਵਿੱਚ ਆ ਗਈ ਆ। ਉਹ ਇਹ ਗੱਲ ਕਹਿੰਦੇ ਜੀ ਅਸੀਂ ਕਿਸਾਨ ਦੇ ਪੱਖ ਦੇ ਵਿੱਚ ਜ਼ਮੀਨਾਂ ਨਹੀਂ ਜਾਣੀਆਂ ਚਾਹੀਦੀਆਂ। ਉਹਨਾਂ ਨੇ ਹੁਣ ਆਹ ਰਾਗ ਲਾਪਣਾ ਸ਼ੁਰੂ ਕਰਤਾ ਵੀ ਹੈ ਤਾਂ ਭਾਵੇਂ ਸਿਆਸਤੀ ਬੀਜੇਪੀ ਵੀ ਨਹੀਂ ਚੰਗੀ, ਕਿਉਂਕਿ ਕਿਸਾਨਾਂ ਨੂੰ ਤਪਾਇਆ ਤਾਂ ਬੀਜੇਪੀ ਨੇ ਵੀ ਬਹੁਤ ਸੀ, ਬਾਰਡਰਾਂ ਦੇ ਉੱਤੇ ਕਿਸਾਨ ਸਾਲ ਤੋਂ ਵੱਧ ਸਮਾਂ ਬੈਠੇ ਰਹੇ ਆ। ਪਰ ਕੁੱਲ ਮਿਲਾ ਕੇ ਗੱਲ ਹੈ ਜੀ ਕਿ ਇਸ ਵੇਲੇ ਘੇਰਾ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਪਿਆ।
ਜੀ ਤੇ ਟਹਿਣਾ ਸਾਹਿਬ, ਆ ਜਿਹੜਾ ਫ੍ਰੀ ਬੱਸ ਸਫ਼ਰ ਹੈ, ਇਹਨੇ ਕਹਿੰਦੇ ਕਿ ਸਰਕਾਰੀ ਬੱਸਾਂ ਨੂੰ ਬਹੁਤ ਵੱਡਾ ਰਗੜਾ ਲਾਇਆ। Punjab ਸਰਕਾਰ ਸਿਰ ਸਰਕਾਰੀ ਬੱਸ ਸੇਵਾ ਦੀ ਗਿਆਰਾਂ ਸੌ ਕਰੋੜ ਰੁਪਏ ਦੀ ਦੇਣਦਾਰੀ ਹੈ।
ਹਾਂ ਬਿਲਕੁਲ ਜੀ ਬਿਲਕੁਲ, ਇਹ ਬਹੁਤ ਵੱਡੀ ਖਬਰ ਹੈ ਤੇ ਬੜੀ ਦੁਖਦਾਈ ਖਬਰ ਹੈ, ਕਿਉਂਕਿ ਦੇਖੋ ਮੁਫਤੀਆ ਚੀਜ਼ਾਂ ਨੇ Punjab ਦਾ ਭੱਠਾ ਬਾਤਾ। Punjab ਦੇ ਲੋਕ ਆ ਜਿਹੜੇ ਮੁਫਤ ਦੀਆਂ ਖਾਣੀਆਂ ਗਿੱਝੇ ਆ। Punjab ਦੀ ਸਰਕਾਰ ਆ ਜਿਹੜੀ ਮੁਫਤ ਦੀਆਂ ਚੀਜ਼ਾਂ ਦੇ ਕੇ ਵੋਟਾਂ ਲੈਣੀਆਂ ਜਾਣਦੀ ਆ। ਇਹ ਪਹਿਲੀ ਵਾਰ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਜਿਹੜੇ ਜਿਹੜੇ ਵੀ ਕੰਮ ਦੇ ਵਿੱਚ, ਜਿਹੜੀ ਵੀ ਗੱਲ ਦੇ ਵਿੱਚ ਮੁਫਤ ਦੀ ਚੀਜ਼ ਆ ਗਈ ਆ, ਉਸ ਮਹਿਕਮੇ ਦਾ, ਉਸ ਵਿਭਾਗ ਦਾ ਭੱਠਾ ਬਹਿ ਗਿਆ। ਤੇ ਹੁਣ ਦੇਖੋ ਗਿਆਰਾਂ ਸੌ ਕਰੋੜ ਰੁਪਈਏ ਦੇ ਕਰੀਬ ਕਰੀਬ ਇੱਥੇ ਪਨਬੱਸ ਨੂੰ, ਰੋਡਵੇਜ਼ ਨੂੰ, Punjab ਰੋਡਵੇਜ਼ ਪੈਪਸੂ ਵਾਲਿਆਂ ਨੂੰ, ਇਹਨਾਂ ਨੂੰ ਹਾਲੇ ਦੇਣਾ ਬਕਾਇਆ ਹੈਗਾ। ਇਹ ਜਿਹੜਾ ਦੇਣਾ ਬਕਾਇਆ ਹੈਗਾ ਇਹਦੇ ਵੱਲ ਕੋਈ ਗੌਰ ਨਹੀਂ ਹੈਗੀ। ਜਦੋਂ ਪੈਸੇ ਹੈ ਹੀ ਨਹੀਂ ਸਰਕਾਰ ਦੇ ਬਾਰੇ ਤੇ ਇਹ ਖਬਰ ਆਉਂਦੀ ਜੀ ਪੱਚੀ ਸੌ ਕਰੋੜ ਰੁਪਈਆ ਫੇਰ ਕਰਜ਼ਾ ਚੁੱਕਾਂਗੇ, ਇੰਨੇ ਸੌ ਕਰੋੜ ਰੁਪਈਆ ਫੇਰ ਕਰਜ਼ਾ ਚੁੱਕਾਂਗੇ। ਸਰਕਾਰ ਤਾਂ ਇਹਨਾਂ ਗੱਲਾਂ ਦੇ ਉੱਤੇ ਆਈ ਪਈ ਹੈ, ਉਹਨਾਂ ਦੇ ਕੋਲੇ ਕੁਛ ਨਹੀਂ ਗਾ ਦੇਣ ਨੂੰ। ਸੋ ਇਸ ਕਰਕੇ ਭਾਈ ਹੁਣ ਇਹ ਬਹੁਤ ਵੱਡਾ ਮੁੱਦਾ ਬਣ ਗਿਆ। Punjab ਰੋਡਵੇਜ਼ ਦੀਆਂ ਬੱਸਾਂ ਦੇ ਹਾਲਾਤ ਇਹ ਬਣੇ ਪਏ ਆ, ਇਸ ਵੇਲੇ ਬਹੁਤ ਮਹੱਤਵਪੂਰਨ ਗੱਲ ਆ ਵੀ Punjab ਰੋਡਵੇਜ਼ ਦੀਆਂ ਬੱਸਾਂ ਦੇ ਵਿੱਚ ਤਾਂ ਟਾਇਰ ਪਵਾਉਣ ਜੋਗੇ ਵੀ ਹੈ ਨਹੀਂ ਚੀਜ਼, ਟਾਇਰ ਪਵਾਉਣ ਜੋਗੇ ਇਹਨਾਂ ਦੇ ਕੋਲੇ ਪੈਸੇ ਹੈ ਨਹੀਂ ਗੇ। ਜੇ ਕੋਈ ਬੱਸ ਖਰਾਬ ਹੋ ਜਾਂਦੀ ਹੈ, ਉਹ ਬੱਸ ਖਰਾਬ ਨੂੰ ਠੀਕ ਕਰਾਉਣ ਜੋਗੇ ਪੈਸੇ ਹੈ ਨਹੀਂ ਗੇ। ਹਰ ਮਹੀਨੇ ਬੀਬੀਆਂ ਜਿਹੜੀਆਂ Punjab ਦੀਆਂ ਉਹ ਮੁਫਤ ਦੇ ਵਿੱਚ ਜਦੋਂ ਸਫ਼ਰ ਕਰਦੀਆਂ ਤੇ ਘੱਟੋ ਘੱਟ ਵੀ ਇਹਦੇ ਉੱਤੇ ਪਤਾ ਲੱਗਾ ਕਿ ਇੰਨੇ ਕੁ ਪੈਸੇ ਲੱਗ ਜਾਂਦੇ ਵੀ ਪੰਜਾਹ ਤੋਂ ਲੈ ਕੇ ਸੱਠ ਕਰੋੜ ਰੁਪਈਆ ਬਣ ਜਾਂਦਾ ਮਹੀਨੇ ਦਾ। ਪੰਜਾਹ ਤੋਂ ਲੈ ਕੇ ਸੱਠ ਕਰੋੜ ਰੁਪਈਆ ਮਹੀਨੇ ਦਾ ਇਹਨਾਂ ਨੂੰ ਦੇਣਾ ਪੈਂਦਾ। ਪਰ ਗੱਲ ਇਹ ਜੀ ਕਿ ਸਰਕਾਰ ਕੋਲੇ ਪੈਸੇ ਹੋਣਗੇ ਤੇ ਤਾਂ ਹੀ ਇਹ ਦੂਜੇ ਪਾਸੇ ਨੂੰ ਜਾ ਕੇ ਦੇਊਗੀ, ਯਾਨੀ ਕਿ ਉਹਨਾਂ ਦੇਊਗੀ, ਟਰਾਂਸਪੋਰਟ ਡਿਪਾਰਟਮੈਂਟ ਨੂੰ ਦੇਊਗੀ, ਪਰ ਉਹ ਦੇ ਕੇ ਵੀ ਨਹੀਂ ਰਾਜ਼ੀ ਤੇ ਹੈ ਵੀ ਨਹੀਂ ਉਹਨਾਂ ਦੇ ਕੋਲੇ। ਹੁਣ ਇਹ ਵੀ ਪਤਾ ਲੱਗਾ ਵੀ ਪਿਛਲੇ ਲੰਮੇ ਸਮੇਂ ਤੋਂ ਚਾਰ ਵਰਿਆਂ ਤੋਂ Punjab ਦੇ ਵਿੱਚ ਨਵੀਂ ਕੋਈ ਬੱਸ ਨਹੀਂ ਖਰੀਦੀ ਜਾ ਸਕੀ।
ਬੱਸਾਂ ਦੇ ਵਾਜੇ ਵੱਜੇ ਪਏ ਇਸ ਵੇਲੇ। ਸੋ ਇਹਨਾਂ ਸਾਰੀਆਂ ਗੱਲਾਂ ਦੇ ਕਰਕੇ ਜਿਹੜੀ ਉਹ ਇਸ ਵੇਲੇ ਟਰਾਂਸਪੋਰਟ ਡਿਪਾਰਟਮੈਂਟ ਆ ਜਿਹੜਾ ਉਹ ਘਾਟੇ ਦੇ ਵਿੱਚ ਆ ਤੇ ਸਰਕਾਰ ਦੇ ਉੱਤੇ ਪਤਾ ਲੱਗਾ ਜੀ ਕਿ ਸਵਾਲ ਖੜੇ ਹੁੰਦੇ ਆ, ਪਰ ਸਰਕਾਰ ਇਸ ਗੱਲ ਦੇ ਉੱਤੇ ਹਾਲੇ ਦੀ ਘੜੀ ਕੋਈ ਉੱਤਰ ਦੇ ਨਹੀਂ ਰਹੀ। ਸਰਕਾਰ ਨੂੰ ਜਦੋਂ ਵੀ ਇਹ ਗੱਲ ਕਹਿ ਦਿੰਦੇ, ਉਹ ਕਹਿ ਦਿੰਦੇ ਜੀ ਇਸ ਅਸੀਂ ਤਾਂ ਪਿਛਲੀਆਂ ਸਰਕਾਰਾਂ ਦੇ ਵੱਲ ਜਿਹੜੇ ਕਰਜ਼ੇ ਚੱਕੇ ਆ ਉਹ ਠੀਕ ਕਰਨ ਦੇ ਉੱਤੇ ਲੱਗੇ ਹੋਏ ਆ, ਸਾਡੀਆਂ ਤਾਂ ਮਜਬੂਰੀਆਂ ਫਲਾਣੀਆਂ ਬਣੀਆਂ। ਉਹ ਤਾਂ ਚਲੋ ਆਪਦਾ ਰਾਗ ਅਲਾਪ ਦਿੰਦੇ ਆ, ਪਰ ਮੁਫਤੀਆ ਸਫ਼ਰ ਦੇ ਚੱਕਰ ਦੇ ਵਿੱਚ Punjab ਰੋਡਵੇਜ਼ ਦਾ ਭੱਠਾ ਕਿਵੇਂ ਬੈਠਾ, ਇਹ ਇੱਕ ਬਹੁਤ ਵੱਡੀ ਉਦਾਹਰਨ ਸਾਹਮਣੇ ਆਈ ਆ। ਜਿਹੜੇ ਰੋਡਵੇਜ਼ ਦੇ ਮੁਲਾਜ਼ਮ ਆ ਉਹ ਇਹ ਗੱਲ ਕਹਿੰਦੇ ਵੀ ਜਦੋਂ ਅਸੀਂ ਕਹਿ ਦਿੰਦੇ ਨਾ ਕਿ ਹੜਤਾਲ ਕਰਾਂਗੇ ਫਿਰ ਸਾਡੀ ਤਨਖਾਹ ਆ ਜਾਂਦੀ ਆ, ਨਹੀਂ ਸਾਡੀ ਤਨਖਾਹ ਵੀ ਨਹੀਂ ਆਉਂਦੀ ਗੀ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਬਲਦ ਗੱਡੀਆਂ ਦੀਆਂ ਦੌੜਾਂ ਸ਼ੁਰੂ ਕਰਾਉਣ ਦੇ ਲਈ ਪਹੁੰਚੇ ਹੈ ਜੀ Bhagwant Mann ਹੋਰੀ।
ਬਿਲਕੁਲ ਜੀ, ludhiana ਦੇ ਵਿੱਚ ਪਿੰਡ ਆ ਮਹਿਮਾ ਸਿੰਘ ਵਾਲਾ। ਇਸ ਮਹਿਮਾ ਸਿੰਘ ਵਾਲਾ ਪਿੰਡ ਦੇ ਵਿੱਚ ਲੰਘੇ ਕੱਲ Punjab ਦੇ ਮੁੱਖ ਮੰਤਰੀ ਸਾਹਿਬ ਪਹੁੰਚੇ ਸੀ। ਉਹਨਾਂ ਦੇ ਵੱਲੋਂ ਇੱਥੇ ਬਲਦ ਗੱਡੀਆਂ ਦੀਆਂ ਦੌੜਾਂ ਸ਼ੁਰੂ ਕਰਵਾਈਆਂ ਗਈਆਂ। ਇਹਨਾਂ ਨੇ ਇੱਥੇ ਦੌੜਾਂ ਸ਼ੁਰੂ ਕਰਵਾ ਕੇ ਗੱਲ ਕਹੀ ਆ ਵੀ ਜਦੋਂ Punjab ਦੇ ਲੋਕਾਂ ਨੂੰ ਵਿਰਾਸਤੀ ਰਵਾਇਤੀ ਖੇਡਾਂ ਦੇ ਉੱਤੇ ਮਾਣ ਆ ਤੇ ਫਿਰ ਭਾਈ ਇਹਨਾਂ ਖੇਡਾਂ ਨੂੰ ਰੋਕਣ ਵਾਲਾ ਤੇ ਰੁਕਵਾਉਣ ਵਾਲਾ ਕੋਈ ਵੀ ਨਹੀਂ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਸ ਵੇਲੇ ਅਸੀਂ ਇਹਨਾਂ ਖੇਡਾਂ ਦੇ ਨਾਲ ਆ। ਉਹ ਕਹਿੰਦੇ ਜੀ Punjab ਦੇ ਲੋਕ ਜਦੋਂ ਇਹ ਖੇਡਾਂ ਖੇਡਣੀਆਂ ਚਾਹੁੰਦੇ ਆ, ਇਹਨਾਂ ਖੇਡਾਂ ਦਾ ਆਨੰਦ ਮਾਣਨਾ ਚਾਹੁੰਦੇ ਆ, ਤੇ ਫਿਰ ਭਾਈ ਰੋਕ ਵੀ ਕੌਣ ਸਕਦਾ। ਉਹ ਕਹਿੰਦੇ ਜੀ ਆਉਂਦੇ ਸਮੇਂ ਦੇ ਵਿੱਚ ਕਬੂਤਰਾਂ ਦੀਆਂ ਖੇਡਾਂ, ਕੁੱਤਿਆਂ ਦੀਆਂ ਦੌੜਾਂ, ਇਹ ਸਾਰਾ ਕੁਝ ਬਰਕਰਾਰ ਰਹੂਗਾ, ਕਿਉਂਕਿ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਤੋਂ ਲੈ ਕੇ ਤੇ ਵੱਖ-ਵੱਖ ਹੋਰ ਖੇਡਾਂ ਦੇ ਵਿੱਚ ਜਿਵੇਂ ਪੰਜਾਬੀਆਂ ਦੀ ਦਿਲਚਸਪੀ ਆ, ਅਸੀਂ ਇਸ ਗੱਲ ਨੂੰ ਉਹ ਕਹਿੰਦੇ ਜੀ ਕਦੇ ਘਟਾ ਕੇ ਨਹੀਂ ਦੇਖ ਸਕਦੇ। ਸੋ ਉਹਨਾਂ ਨੇ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਭਾਈ ਕੀਤੀਆਂ। ਕੁੱਲ ਮਿਲਾ ਕੇ ਸੌ ਹੱਥ ਰੱਸਾ ਤੇ ਸਿਰੇ ਤੇ ਗੰਢ ਗੱਲ ਇਹ ਆ ਵੀ ਭਾਈ ਇਹ ਜਿਹੜੀਆਂ ਖੇਡਾਂ ਸ਼ੁਰੂ ਹੋਈਆਂ ਤੇ Punjab ਦੇ ਲੋਕ ਆ ਜਿਹੜੇ ਉਹ ਇਹਨਾਂ ਖੇਡਾਂ ਨੂੰ ਖੇਡਣਾ ਚਾਹੁੰਦੇ ਆ। Punjab ਦੇ ਲੋਕਾਂ ਦੀ ਦਿਲਚਸਪੀ ਇਹ ਆ ਕਿ ਇਹਨਾਂ ਖੇਡਾਂ ਦੇ ਵਿੱਚ ਵੱਧ ਤੋਂ ਵੱਧ ਹਿੱਸੇਦਾਰੀ ਲਈ ਜਾਵੇ ਤੇ ਬੜੇ ਲੋਕਾਂ ਦਾ ਰੁਜ਼ਗਾਰ ਵੀ ਇਸ ਗੱਲ ਦੇ ਨਾਲ ਜੁੜਿਆ, ਬੜੇ ਲੋਕਾਂ ਦਾ ਆਪਦਾ ਜਿਹੜਾ ਆਰਥਿਕ ਹਿੱਤ ਆ ਉਹ ਵੀ ਜੁੜਿਆ। ਆਪਾਂ ਜਾਣਦੇ ਕਿ ਪਿਛਲੇ ਦਿਨੀ ਜਦੋਂ ਕਬੂਤਰਬਾਜ਼ੀ ਦੇ ਉੱਤੇ ਪਾਬੰਦੀ ਲੱਗ ਗਈ ਸੀ, ਉਦੋਂ ਬਹੁਤ ਵੱਡੇ ਪੱਧਰ ਦੇ ਉੱਤੇ ਇਕੱਠ ਹੋਇਆ ਸੀ ludhiana ਦੇ ਹਸਨਪੁਰ ਪਿੰਡ ਦੇ ਵਿੱਚ। ਉਦੋਂ ਕਬੂਤਰਾਂ ਦੀਆਂ ਬਾਜ਼ੀਆਂ ਲਾਉਣ ਵਾਲੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਉੱਥੇ ਪਹੁੰਚ ਗਏ ਸੀਗੇ। ਉਹਨਾਂ ਨੇ ਬਹੁਤ ਵੱਡਾ ਇਕੱਠ ਕੀਤਾ ਸੀ ਵੀ ਭਾਈ ਅਸੀਂ ਇਸ ਨੀਤੀ ਦੇ ਖਿਲਾਫ ਹਾਂ। ਚਲੋ ਉਹ ਵੀ ਸਾਰਾ ਕੁਝ ਬਹਾਲ ਹੋ ਗਿਆ ਹੁਣ, ਤੇ ਚਲੋ ਚੰਗੀ ਗੱਲ ਆ। ਤੇ ਰਵਾਇਤੀ ਖੇਡਾਂ ਦੀ ਸ਼ੁਰੂਆਤ ਕਰਨ ਦੇ ਲਈ ਫਿਰ Punjab ਦੇ ਮੁੱਖ ਮੰਤਰੀ ਸਾਹਿਬ ਕੱਲ੍ਹ ਮਹਿਮਾ ਸਿੰਘ ਵਾਲਾ ਪਿੰਡ ਦੇ ਵਿੱਚ ਪਹੁੰਚੇ ਜੀ।
ਜੀ ਤੇ ਟਹਿਣਾ ਸਾਹਿਬ, ਇੱਕ ਪਿੰਡ ਦੇ ਸਰਪੰਚ ਸਮੇਤ ਅੱਠ ਜਣਿਆਂ ਤੇ ਪਰਚਾ ਦਰਜ ਹੋਇਆ ਜੀ, ਇਹ ਕਾਹਦਾ ਪਰਚਾ ਹੋਇਆ?
ਇਹ ਜੀ ludhiana ਦੇ ਵਿੱਚ ਪਿੰਡ ਆ ਅਖਾੜਾ। ਇਸ ਪਿੰਡ ਦੇ ਵਿੱਚ ਖਬਰ ਆਈ ਹੈ ਸਰਪੰਚਣੀ ਦੇ ਘਰ ਵਾਲੇ ਸਮੇਤ ਅੱਠਾਂ ਦੇ ਉੱਤੇ ਪਰਚਾ ਦਰਜ ਕੀਤਾ ਪੁਲਿਸ ਨੇ। ਕਿਉਂ? ਕਿਉਂਕਿ ਇੱਕ ਬੰਦੇ ਨੇ ਖੁਦਕੁਸ਼ੀ ਕਰ ਲਈ ਹੈ। ਉਹਦੇ ਮੁੰਡੇ ਨੇ ਪੁਲਿਸ ਦੇ ਕੋਲੇ ਸ਼ਿਕਾਇਤ ਦਰਜ ਕਰਵਾਈ ਹੈ ਵੀ ਕਿਹਦੇ ਕਰਕੇ ਸਾਰਾ ਕੁਝ ਹੋਇਆ ਹੋਇਆ ਪਿੰਡ ਦੇ ਲੋਕਾਂ ਦੇ ਕਰਕੇ ਜਾਂ ਆਂਢ ਗੁਆਂਢ ਦੇ ਕਰਕੇ। ਇਸ ਪਿੰਡ ਦੇ ਵਿੱਚ ਇੰਟਰਲੋਕ ਟਾਈਲਾਂ ਲੱਗ ਰਹੀਆਂ।
ਤੇ ਪਿੰਡ ਦੇ ਬੰਦੇ ਨੇ ਇਹ ਗੱਲ ਕਹੀ ਸੀ ਵੀ ਜਿਹੜਾ ਸਾਡੇ ਘਰ ਤੋਂ ਨਾ ਬਹੁਤੀ ਉੱਚੀ ਨਾ ਰੱਖਿਓ ਤੁਸੀਂ ਗਲੀ, ਵੀ ਸਾਡੇ ਘਰ ਦੇ ਵਿੱਚ ਪਾਣੀ ਆਇਆ ਕਰੂਗਾ। ਪਰ ਲਾਏ ਗਏ ਦੋਸ਼ਾਂ ਦੇ ਮੁਤਾਬਕ ਇਹ ਜਿਹੜੀ ਇੰਟਰਲੋਕ ਆ ਜਿਹੜੀ ਉਹ ਦੋ ਫੁੱਟ ਉੱਚੀ ਗਲੀ ਕਰਕੇ ਤੇ ਉੱਥੇ ਇੰਟਰਲੋਕ ਟਾਇਲ ਲਾਤੀ, ਜਿਹਦੇ ਕਰਕੇ ਉਹ ਬੰਦਾ ਜਿਹੜਾ ਬੜਾ ਮਾਯੂਸ ਹੋਇਆ। ਉਹਨੇ ਇੱਥੇ ਲਾਂਭਾ ਲੂੰਬਾ ਵੀ ਦਿੱਤਾ ਵੀ ਭਾਈ ਤੁਸੀਂ ਸਾਡੇ ਘਰ ਦਾ ਪਾਣੀ ਹੁਣ ਬਾਹਰ ਕਿਵੇਂ ਜਾਇਆ ਕਰੂਗਾ। ਲਾਏ ਗਏ ਦੋਸ਼ਾਂ ਦੇ ਮੁਤਾਬਕ ਉਸ ਬੰਦੇ ਦੇ, ਮ੍ਰਿਤਕ ਬੰਦੇ ਦੇ ਬਾਪ ਨੇ, ਮੁੰਡੇ ਨੇ ਗੱਲ ਕਹੀ ਆ, ਉਹ ਕਹਿੰਦੇ ਜੀ ਕਿ ਸਾਨੂੰ ਇਹ ਗੱਲੋਂ ਕਹੀ ਵੀ ਜਾਂ ਤੁਸੀਂ ਜੋ ਕਰਨਾ ਕਰ ਲਓ। ਸਾਡੇ ਖਿਲਾਫ ਹੀ ਬੀਡੀਪੀਓ ਨੂੰ ਸ਼ਿਕਾਇਤ ਦਿੱਤੀ ਗਈ ਵੀ ਇਹ ਕੰਮਾਂ ਦੇ ਵਿੱਚ ਵਿਘਨ ਪਾਉਂਦੇ ਆ, ਤੇ ਇਹ ਚੈਲੰਜ ਕੀਤਾ ਗਿਆ ਵੀ ਜਾਓ ਫਿਰ ਜੋ ਕਰਨਾ ਕਰ ਲਓ, ਉਸ ਤਾਂ ਜੋ ਕਰਦੇ ਹੁੰਦੇ ਆ ਹੀ ਕਰਦੇ ਹੁੰਦੇ ਆ। ਉਹ ਮੁੰਡੇ ਨੇ ਕਿਹਾ ਜੀ ਕਿ ਇਸੇ ਗੱਲ ਦੇ ਦੁੱਖ ਦੇ ਵਿੱਚ ਮੇਰੇ ਬਾਪ ਨੇ ਜ਼ਹਿਰੀਲੀ ਚੀਜ਼ ਖਾ ਪੀ ਕੇ ਖੁਦਕੁਸ਼ੀ ਕਰ ਲਈ ਆ। ਹੁਣ ਪੁਲਿਸ ਦੇ ਵੱਲੋਂ ਅੱਠ ਲੋਕਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਜੀ।
ਜੀ ਤੇ ਟਹਿਣਾ ਸਾਹਿਬ, ਉਧਰ jalandhar ਸਿਵਲ ਹਸਪਤਾਲ ਦੇ ਵਿੱਚ ਜਿਹੜੀ ਆਕਸੀਜਨ ਬੰਦ ਹੋ ਗਈ, ਜਿਹਦੇ ਕਰਕੇ ਤਿੰਨ ਲੋਕ ਵਿਚਾਰੇ ਬੇਕਸੂਰ ਲੋਕ ਜਿਨ੍ਹਾਂ ਦੀ ਮੌਤ ਹੋ ਗਈ, ਉਸ ਮਾਮਲੇ ਦੀ ਹੁਣ ਪੜਤਾਲ ਸ਼ੁਰੂ ਹੋਈ ਹੈ ਜੀ।
ਹਾਂ ਬਿਲਕੁਲ ਜੀ, ਪੜਤਾਲ ਤਾਂ ਸ਼ੁਰੂ ਹੋ ਗਈ ਹੈ। ਇਹ ਨਹੀਂ ਪਤਾ ਵੀ ਇਸ ਪੜਤਾਲ ਦੇ ਵਿੱਚੋਂ ਨਿਕਲਣਾ ਕੀ ਹੈ, ਇਸ ਪੜਤਾਲ ਦਾ ਅੰਤ ਕੀ ਹੋਊਗਾ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਆਪਾਂ ਨੂੰ ਹਾਲ ਦੀ ਘੜੀ। ਪਰ ਇੰਨੀ ਗੱਲ ਦਾ ਪਤਾ ਜ਼ਰੂਰ ਆ ਵੀ ਇਸ ਪੜਤਾਲ ਨੇ ਜਿਹੜੀ ਇਹ ਪੜਤਾਲ ਦਾ ਮੁੱਢਲਾ ਹਿੱਸਾ ਹੀ ਆ, ਇਹਨੇ ਲੂੰ ਕੰਡਾ ਖੜਾ ਕਰਤਾ। ਆਪਾਂ ਖਬਰ ਸਾਂਝੀ ਕੀਤੀ ਸੀ SadeAala Radio ਦੇ ਉੱਤੇ ਕਿ ਭਾਈ ਇੱਥੇ ਸਿਵਲ ਹਸਪਤਾਲ ਦੇ ਵਿੱਚ ਆਕਸੀਜਨ ਸਪਲਾਈ ਬੰਦ ਹੋ ਗਈ, ਤਿੰਨ ਮਰੀਜ਼ਾਂ ਦੀ ਮੌਤ ਹੋ ਗਈ। ਉਹਦੀ ਜਦੋਂ ਹੁਣ ਪੜਤਾਲ ਸ਼ੁਰੂ ਹੋਈ ਤਾਂ ਵਿੱਚੋਂ ਗੱਲ ਨਿਕਲ ਕੇ ਸਾਹਮਣੇ ਇਹ ਆਈ ਆ ਕਿ ਇਹਨਾਂ ਦੇ ਕੋਲ ਤਾਂ ਜੀ ਉਸ ਦਿਨ ਜਾਂ ਉਸ ਤੋਂ ਪਹਿਲਾਂ ਵੀ ਕੁਝ ਹਫ਼ਤਿਆਂ ਤੋਂ ਇਹਨਾਂ ਦੇ ਕੋਲ ਟੈਕਨੀਸ਼ੀਅਨ ਹੀ ਹੈ ਨੀਗਾ, ਸੁਪਰਵਾਈਜ਼ਰ ਹੀ ਹੈ ਨੀਗਾ ਜੀ ਆਕਸੀਜਨ ਪਲਾਂਟ ਚਲਾਉਣ ਵਾਲਾ। ਹਸਪਤਾਲ ਦੇ ਵਿੱਚ ਦਰਜਾ ਚਾਰ ਕਰਮਚਾਰੀ ਜਿਹੜਾ ਕਿ ਧੋਬੀ ਦਾ ਕੰਮ ਕਰਦਾ, ਉਹ ਬੰਦਾ ਤਾਂ ਇਸ ਵੇਲੇ ਟੈਕਨੀਸ਼ੀਅਨ ਬਣ ਕੇ ਕੰਮ ਕਾਜ ਕਰ ਰਿਹਾ। ਸੋ ਮਤਲਬ ਕਹਿਣ ਦਾ ਇਹ ਆ ਵੀ ਇਹ ਇਸ ਅਣਗਹਿਲੀ ਦੇ ਵਿੱਚ ਸਾਰਾ ਕੁਝ ਹੋਇਆ। ਸੋ ਇਹ ਵੀ ਪਤਾ ਲੱਗਾ ਵੀ ਜਿਹੜੇ ਆਕਸੀਜਨ ਦੇ ਮੀਟਰ ਲੱਗੇ ਹੁੰਦੇ ਆ ਹਰ ਬੈੱਡ ਦੇ ਕੋਲੇ, ਤੇ ਉਹ ਵੀ ਸਾਰੇ ਬੰਦ ਪਏ ਸੀਗੇ ਜਾਂ ਅੱਧੇ ਬੰਦ ਪਏ ਸੀਗੇ। ਸੋ ਇਹਦੇ ਵਿੱਚੋਂ ਹੋਰ ਬੜੀਆਂ ਪਰਤਾਂ ਖੁੱਲ੍ਹ ਕੇ ਸਾਹਮਣੇ ਆਉਣਗੀਆਂ। ਆਪਾਂ ਇਹ ਗੱਲ ਕਹਿੰਦੇ ਹੁੰਦੇ ਜੀ ਕਿ ਦੇਖੋ, ਜੇ ਸਰਕਾਰਾਂ ਚੰਗੀਆਂ ਹੋਣ ਤੇ ਸਿੱਖਿਆ ਤੇ ਸਿਹਤ ਨੀਤੀ ਦੇ ਵੱਲ ਗੌਰ ਕੀਤੀ ਜਾਵੇ ਤਾਂ ਲੋਕਾਂ ਦੀ ਜ਼ਿੰਦਗੀ ਬਚ ਸਕਦੀ ਆ, ਪਰ ਇਹਨਾਂ ਦੋ ਗੱਲਾਂ ਦੇ ਵੱਲ ਹੀ ਅਸਲ ਦੇ ਵਿੱਚ ਗੌਰ ਨਹੀਂ ਹੁੰਦੀ ਸਰਕਾਰਾਂ ਦੇ ਕੋਲੋਂ ਜੀ।
ਜੀ ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ।